ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਚਲੋ ਜੀ, ਆਪਣੇ ਚੈਨਲ ਤੇ ਭੈਣਾਂ ਜਿਹੜੀਆਂ ਪਹਿਲੀ ਵਾਰ ਆਈਆਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਅੱਜ ਆਪਾਂ ਇੱਕ ਨਾ ਜਿਹੜੀ ਆਪਾਂ ਨੀਡਲ ਥ੍ਰੈਡ ਵਰਕ ਦੀ ਵੀਡੀਓ ਪਾਈ ਸੀ, ਜਿਹਦੇ ਬਾਰੇ ਆਪਾਂ ਤੁਹਾਨੂੰ ਸਟਿਚ ਬਾਰੇ ਸਾਰੇ ਦੱਸਿਆ ਸੀ ਵੀ ਜਿਹੜੇ ਆਪਾਂ ਨੀਡਲ ਥ੍ਰੈਡ ਵਰਕ ਕਰਦੇ, ਉਹਦੇ ਵਿੱਚ ਇੰਨੇ ਪ੍ਰਕਾਰ ਦੇ ਸਟਿਚ ਹੁੰਦੇ ਨੇਗੇ। ਤੇ ਆਪਾਂ ਉਹਨਾਂ ਦੀ ਸਟਿਚਾਂ ਦੀ ਹੀ ਵੀਡੀਓ ਪਾਈ ਸੀਗੀ। ਆਪਾਂ ਮਤਲਬ ਉਹਦੇ ਵਿੱਚ ਕੋਈ ਜਾਣਕਾਰੀ ਨਹੀਂ ਦਿੱਤੀ ਸੀ, ਐਦਾਂ ਦੱਸਿਆ ਸੀ ਤੁਹਾਨੂੰ ਵੀ ਇੰਨੇ ਸਟਿਚਾਂ ਦੇ ਨਾਲ ਆਪਾਂ ਜਿਹੜਾ ਸੂਟ ਨੂੰ ਵਰਕ ਕਰ ਸਕਦੇ ਹਾਂ। ਤੇ ਆਪਾਂ ਵੀਡੀਓ ਦੇ ਵਿੱਚ ਕਿਹਾ ਸੀ ਕਿ ਜੇ ਕਿਸੇ ਭੈਣ ਨੇ ਵਰਕ ਸਿੱਖਣਾ ਤਾਂ ਆਪਾਂ ਨੂੰ ਕਮੈਂਟ ਜ਼ਰੂਰ ਕਰਿਓਗੇ, ਤਾਂ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਆਪਾਂ ਵਰਕ ਸਿੱਖਣ ਦੀ। ਚਲੋ ਜੀ ਭੈਣੋ, ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੁਹਾਨੂੰ ਪਤਾ ਹੈ ਕਿ ਹੁਣ ਸੀਜ਼ਨ ਦਾ ਟਾਈਮ ਹੈ, ਤਿਉਹਾਰਾਂ ਦਾ ਟਾਈਮ ਹੈਗਾ ਅੱਗੇ, ਕਿਉਂਕਿ ਆਪਣੀ ਸ਼ਾਪ ਤੇ ਜਿਹੜਾ ਰਸ਼ ਰਹਿੰਦਾ ਹੈਗਾ, ਮੈਨੂੰ ਉੱਥੇ ਟਾਈਮ ਨਹੀਂ ਲੱਗਦਾ ਬਿਲਕੁਲ ਵੀ। ਤੇ ਆਪਾਂ ਹੁਣ ਦੇਖੋ ਸ਼ਾਮ ਦੇ ਵੱਜ ਗਏ ਨੇ ਜੀ 8:30, ਆਪਾਂ ਹਲੇ ਫ੍ਰੀ ਹੁਣੇ ਹੋਏ ਆਂ ਕੰਮ ਨਿਬੇੜ ਕੇ। ਤੇ ਸ਼ਾਪ ਤੋਂ ਆਪਾਂ 6 ਵਜੇ ਘਰੇ ਆਉਂਦੇ ਹੁੰਦੇ, ਉਸ ਤੋਂ ਬਾਅਦ ਆਪਾਂ ਕੰਮ ਤੋਂ ਫ੍ਰੀ ਹੋ ਕੇ ਹੁਣੇ ਆਪਾਂ ਬੈਠੇ ਆਂਗੇ ਅੰਦਰ। ਹੁਣ ਆਪਾਂ ਤੁਹਾਡੇ ਲਈ ਵੀਡੀਓ ਬਣਾਉਣੇ ਆ। ਜਿਹੜਾ ਆਪਾਂ ਮਟੀਰੀਅਲ, ਆਪਾਂ ਐਕਸਟਰਾ ਮਟੀਰੀਅਲ ਸਾਰਾ ਚੱਕ ਲਏ ਸੀਗੇ ਇੱਥੇ, ਤੇ ਇਹ ਆਪਾਂ ਐਕਸਟਰਾ ਕੱਪੜੇ ਦੇ ਉੱਤੇ ਨਾ ਤੁਹਾਨੂੰ ਸਾਰੇ ਤਰ੍ਹਾਂ ਦੇ ਫਲਾਵਰ ਤੇ ਸਾਰੇ ਤਰ੍ਹਾਂ ਦੀਆਂ ਪੱਤੀਆਂ ਜੋ ਟਾਹਣੀਆਂ ਜਾਂਦੀਆਂ ਨੇ, ਉਹ ਵੀ ਆਪਾਂ ਸਾਰੇ ਤਰ੍ਹਾਂ ਦੇ ਤੁਹਾਨੂੰ ਬਣਾਉਣ ਸਿਖਾਵਾਂਗੇ। ਤੇ ਨਾਲ ਨਾਲ ਆਪਾਂ ਤੁਹਾਨੂੰ ਸਟਿਚ ਦੱਸਦੇ ਜਾਵਾਂਗੇ ਵੀ ਇਹ ਕਿਹੜਾ ਸਟਿਚ ਹੈਗੇ। ਪੂਰੀ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ। ਭੈਣਾਂ ਵੇਟ ਬਹੁਤ ਕਰ ਰਹੀਆਂ ਸੀ ਵੀਡੀਓ ਦੀ, ਕਮੈਂਟ ਬਹੁਤ ਆ ਰਹੇ ਸੀ ਤੇ WhatsApp ਤੇ ਮੈਸੇਜ ਵੀ ਬਹੁਤ ਸਾਰੇ ਆ ਰਹੇ ਸੀਗੇ ਕਿ ਭੈਣੇ ਤੁਸੀਂ ਕਦੋਂ ਵੀਡੀਓ ਲੈ ਕੇ ਆਉਂਗੇ, ਅਸੀਂ ਤੁਹਾਡੀ ਵੀਡੀਓ ਦੇਖ ਕੇ ਅਸੀਂ ਵੇਟ ਕਰ ਰਹੇ ਹਾਂ ਵੀਡੀਓ ਦੀ, ਵੀ ਤੁਸੀਂ ਸਿੱਖਣ ਲਈ ਵੀਡੀਓ ਕਿਹਾ ਸੀ ਵੀ ਪਾਵਾਂਗੇ ਇੱਕ ਜ਼ਰੂਰ। ਤੁਸੀਂ ਇਹ ਵੀ ਆਪਣੀ ਵੀਡੀਓ ਨੂੰ ਦੇਖ ਕੇ ਨਾ ਤੁਸੀਂ ਖੁਦ ਆਪਣਾ ਵਰਕ, ਖੁਦ ਸੂਟ ਆਪਣਾ ਸਟਿਚ ਕਰ ਸਕਦੇ ਹੋ, ਖੁਦ ਆਪਣਾ ਸੂਟ, ਸੌਰੀ, ਵਰਕ ਕਰ ਸਕਦੇ ਹੋਗੇ। ਜਿੰਨੇ ਆਪਾਂ ਤੁਹਾਨੂੰ ਸਟਿਚ ਸਾਰੇ ਦੱਸਾਂਗੇ, ਜਿਹੜਾ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਹਦੇ ਨਾਲ ਤੁਸੀਂ ਵਰਕ ਹੈ ਜਿਹੜਾ ਕਰ ਲਿਓ। ਕਿਉਂਕਿ ਦੇਖੋ ਹੁਣ ਜਿਹੜੀ ਆਪਾਂ ਪੱਤੀਆਂ ਬਣਾਉਂਦੇ ਹੈਗੇ, ਸ਼ੇਪ ਤਾਂ ਉਹਨਾਂ ਦੀ ਸੇਮ ਹੁੰਦੀ ਹੈਗੀ, ਪਰ ਉਹ ਅਲੱਗ-ਅਲੱਗ ਸਟਿਚ ਦੇ ਨਾਲ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਨੇਗੀਆਂ, ਉਹ ਆਪਾਂ ਤੁਹਾਨੂੰ ਦੱਸਾਂਗੇ ਚੰਗੀ ਤਰ੍ਹਾਂ। ਹੌਲੀ ਤੁਹਾਡੇ ਨਾਲ ਵੀਡੀਓ ਬਣਾਵਾਂਗੇ ਤੇ ਚੰਗੀ ਤਰ੍ਹਾਂ ਪਿਆਰ ਨਾਲ ਤੁਹਾਨੂੰ ਸਮਝਾਉਂਦੇ ਜਾਵਾਂਗੇ ਜੀ। ਆਪਾਂ ਜ਼ਰੂਰ ਦੱਸਿਓ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਸਮਝ ਪੂਰਾ ਅਸੀਂ ਸਹੀ ਤਰੀਕੇ ਨਾਲ ਤੁਹਾਨੂੰ ਹੌਲੀ ਹੌਲੀ ਸਾਰੇ ਇਹ ਸਟਿਚ ਨੇ ਜਿਹੜੇ ਬਣਾਉਣੇ ਸਿਖਾਵਾਂਗੇ। ਇਹਦੇ ਵਿੱਚ ਆਪਾਂ ਇੱਕ ਫਲਾਵਰ ਬਣਾ ਲੈਂਦੇ ਹਾਂ, ਡਰਾਅ ਕਰ ਲੈਂਦੇ ਹਾਂ ਪਿੰਨ ਦੇ ਨਾਲ। ਉਹਦੇ ਵਿੱਚ ਆਪਾਂ 10-11 ਪੱਤੀਆਂ ਬਣਾ ਲੈਂਦੇ ਹਾਂ ਤੇ ਤਿੰਨ ਚਾਰ ਜਿਹੜੇ ਹੈਗੇ ਨੇ ਫਲਾਵਰ ਬਣਦੇ ਨੇ, ਉਹ ਸਾਰੇ ਬਣਾ ਲੈਂਦੇ ਹਾਂ। ਉਹ ਆਪਾਂ ਅਲੱਗ-ਅਲੱਗ ਸਟਿਚ ਦੇ ਨਾਲ ਹੀ ਬਣਾਵਾਂਗੇ, ਕਿਉਂਕਿ ਜਿਹੜਾ ਹੈਗਾ ਜੀ ਇਹ ਐਕਸਟਰਾ ਹੀ ਕੱਪੜਾ ਹੈਗਾ। ਤੇ ਇਹ ਆਪਾਂ ਜਿਹੜੀਆਂ ਹੈਗੀਆਂ ਨੇਗੀਆਂ ਗੁੱਟੀਆਂ, ਐਂਕਰ ਦੀਆਂ ਗੁੱਟੀਆਂ ਲਿਆਏ ਤੇ ਸੂਈ ਤੇ ਫਰੇਮ ਆਪਾਂ ਜਿਹੜੀ ਹੈਗਾ ਇਹ ਸ਼ਾਪ ਦੇ ਉੱਤੋਂ ਚੱਕ ਲਏ ਸੀ ਇਹ ਵਾਲਾ ਮਟੀਰੀਅਲ। ਤੇ ਸ਼ਾਪ ਤੇ ਹੁਣ ਟਾਈਮ ਨਹੀਂ ਲੱਗਦਾ ਜੀ, ਕਿਉਂਕਿ ਕੁਛ ਤਾਂ ਦੇਖੋ ਇਕੱਲੇ ਹੁੰਦੇ ਆਗੇ, ਬੱਚੇ ਸਕੂਲ ਹੁੰਦੇ ਨੇ, ਕੋਈ ਵੀਡੀਓ ਬਣਾਉਣ ਵਾਲਾ ਵੀ ਨਹੀਂ ਹੁੰਦਾ। ਤੇ ਬਾਕੀ ਮੈਨੂੰ ਟਾਈਮ ਵੀ ਨਹੀਂ ਹੈਗਾ ਉੱਥੇ ਹੁਣ, ਕਿਉਂਕਿ ਹੁਣ ਸੀਜ਼ਨ ਦਾ ਟਾਈਮ ਹੈ ਜੀ। ਤੇ ਚਲੋ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ ਜਦੋਂ ਭੈਣਾਂ ਦੀ ਇੰਨੀ ਡਿਮਾਂਡ ਹੈ, ਭੈਣਾਂ ਆਪਾਂ ਨੂੰ ਇੰਨਾ ਪਿਆਰ ਕਰਦੀਆਂ ਨੇ, ਹਨਾ, ਆਪਣੀ ਵੀਡੀਓ ਦੇਖਦੇ ਨੇ, ਵੀਡੀਓ ਦੀ ਵੇਟ ਕਰ ਰਹੀਆਂ ਨੇ ਵੀ ਤੁਸੀਂ ਕਦੋਂ ਵੀਡੀਓ ਪਾਵੋਗੇ। ਤੇ ਆਪਾਂ ਵੀਡੀਓ ਉਹਨਾਂ ਲਈ ਜ਼ਰੂਰ ਆਪਣਾ ਟਾਈਮ ਤੋਂ ਟਾਈਮ ਕੱਢ ਕੇ ਆਪਾਂ ਵੀਡੀਓ ਬਣਾਉਂਦੇ ਆ। ਚਲੋ ਜੀ, ਹੁਣ ਆਪਾਂ ਪਹਿਲਾਂ ਦੇਖੋ ਫਰੇਮ ਨੂੰ ਲਾ ਲਾਂਗੇ ਤੇ ਇਸ ਤਰ੍ਹਾਂ ਕੱਪੜੇ ਦੇ ਵਿੱਚ ਇਹਨੂੰ ਹੁਣ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਨਾ ਢਿੱਲਾ ਹੀ ਰੱਖੀਏ ਕੱਪੜੇ ਨੂੰ, ਨਾ ਬਾਹਲਾ ਕੱਸੀਏ, ਕਿਉਂਕਿ ਆਪਾਂ ਜੇ ਐਵੇਂ ਵੀ ਹੁੰਦਾ ਜੀ ਕਈ ਵਾਰ ਕਿਸੇ ਭੈਣ ਨੇ ਨਾ ਮਤਲਬ ਕਿ ਇਸ ਤਰ੍ਹਾਂ ਹੀ ਫਰੇਮ ਦੇ ਉੱਤੇ ਹੀ ਵਰਕ ਕਰਨਾ ਹੈਗਾ, ਇਹ ਫਰੇਮ ਦੇ ਉੱਤੇ ਨਾ ਇਸ ਤਰ੍ਹਾਂ ਕੱਪੜਾ ਲਪੇਟ ਲੈਣ, ਕੱਪੜਾ ਲਪੇਟ ਕੇ ਨਾ ਉੱਪਰ ਜਾਂ ਕੋਈ ਟੇਪ ਵਗੈਰਾ ਲਪੇਟ ਲੈਣ, ਕਿਉਂਕਿ ਨਹੀਂ ਇਹ ਨਾ ਕੱਪੜਾ ਛਾਣ ਦਿੰਦਾ ਹੈਗਾ ਫਰੇਮ। ਜੇ ਕਿੰਨੇ ਹੀ ਸਖਤ ਕੱਪੜਾ ਉਹ ਵੀ ਛਾਣ ਦਿੰਦਾ। ਜਦੋਂ ਆਪਾਂ ਇਹਨੂੰ ਕਸਾਂਗੇ, ਜੇ ਆਪਾਂ ਇਹਦੇ ਉੱਤੇ ਕੱਪੜਾ ਲਪੇਟਾਂਗੇ ਫਿਰ ਛਣਦਾ ਨਹੀਂ ਹੈਗਾ। ਇਹ ਜ਼ਰੂਰ ਕਰਿਓ ਕਿ ਨਹੀਂ ਤੁਹਾਨੂੰ ਦੱਸਿਆਗਾ ਵੀ ਜਿਹੜਾ ਨੇ ਭੈਣਾਂ ਨੇ ਜ਼ਿਆਦਾ ਸੂਟ ਵਰਕ ਕਰਨੇ ਨੇ ਉਹ ਤਾਂ ਸਟੈਂਡ ਹੀ ਲੈ ਲੈਣ, ਉਹ ਵੀ ਠੀਕ ਹੈਗਾ। ਜੇ ਤੁਸੀਂ ਫਰੇਮ 'ਤੇ ਕਰਨਾ ਚਾਹੁੰਦੇ ਹੋ ਤਾਂ ਫਰੇਮ ਦੇ ਉੱਤੇ ਨਾ ਤੁਸੀਂ ਕੱਪੜਾ ਜ਼ਰੂਰ ਲਪੇਟ ਲਿਓ। ਇਹ 'ਤੇ ਮੈਂ ਤਾਂ ਨਹੀਂ ਲਪੇਟਿਆ ਹੋਇਆ ਹੈਗਾ ਕਿਉਂਕਿ ਇਹ ਮੈਂ ਜਿਹੜਾ ਆਪਣੀ ਮਸ਼ੀਨ, ਦੂਜੀ ਮਸ਼ੀਨ ਹੈਗੀ ਮੋਟਰ ਵਾਲੀ ਮਸ਼ੀਨ ਵਰਕ ਕਰਦੀ ਹਾਂ ਜਿਹਤੇ ਮੈਂ ਉਹ 'ਤੇ ਯੂਜ ਕਰਦੀ ਹੈਗੀ, ਕਿਉਂਕਿ ਉਹਦੇ ਉੱਤੇ ਨਾ ਕੱਪੜਾ ਆਪਾਂ ਨੂੰ ਲਾਉਣਾ ਹੀ ਪੈਂਦਾ ਹੈਗਾ, ਤਾਂ ਕਰਕੇ ਤੇ ਕੱਪੜਾ ਨਹੀਂ ਲਪੇਟਿਆ ਹੋਇਆ ਹੈਗਾ। ਲਓ ਜੀ, ਹੁਣ ਆਪਾਂ ਇਹਨੂੰ ਕੱਸ ਲਿਆ। ਕਈ ਵਾਰ ਇਹ ਢਿੱਲਾ ਵੀ ਹੋ ਜਾਂਦਾ। ਢਿੱਲਾ ਹੋਣ ਦਾ ਕਾਰਨ ਵੀ ਇਹ ਹੁੰਦਾ ਨਾ, ਕਈ ਵਾਰ ਭੈਣਾਂ ਇਸ ਤਰ੍ਹਾਂ ਉਂਗਲ ਕੱਢ ਲੈਂਦੀਆਂ ਨੇ ਇਹਦੇ ਵਿੱਚ ਇਸ ਤਰ੍ਹਾਂ। ਇਹਨੂੰ ਬਸ ਇਸ ਤਰ੍ਹਾਂ ਧਿਆਨ ਨਾਲ ਵੀ ਫੜਨ ਦਾ ਤਰੀਕਾ ਵੀ ਹੁੰਦਾ ਜਿਹੜਾ, ਇਹਨੂੰ ਇਸ ਤਰ੍ਹਾਂ ਹੀ ਫੜ ਕੇ ਰੱਖੋ।
ਜੀ ਆਪਾਂ ਇੱਕ ਐਕਸਟਰਾ ਫਲਾਵਰ ਬਣਾ ਲਿਆ, ਜਿਹਦੇ ਵਿੱਚ ਆਪਾਂ ਪੱਤੀਆਂ ਤੇ ਕਾਫੀ ਸਾਰੇ ਰਾਊਂਡ ਬਣਾ ਲਏ। ਆਪਾਂ ਸ਼ੁਰੂ ਕਰਦੇ ਹਾਂ ਪੱਤੀ ਤੋਂ। ਆਪਾਂ ਸਾਰੇ ਪੱਤੀਆਂ ਨੂੰ ਅਲੱਗ-ਅਲੱਗ ਸਟਿਚ ਦੇਵਾਂਗੇ ਤੇ ਜ਼ਰੂਰ ਦੇਖੋ ਜੀ ਵੀਡੀਓ।
ਜਿਹੜਾ ਇਹ ਵਾਲਾ ਟਾਂਕਾ ਜੀ, ਇਹ ਹੈਗਾ ਫਿਸ਼ਬੋਨ ਟਾਂਕਾ, ਜਿਹਨੂੰ ਕਿ ਮੱਛੀ ਟਾਂਕਾ ਕਹਿ ਦਿੰਦੇ ਨੇ। ਤੇ ਇਹ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਨੇੜੇ ਤੋਂ ਬਣਾ ਕੇ ਦਿਖਾਵਾਂਗੇ, ਤੇ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਆਪਾਂ ਨੂੰ ਥੋੜ੍ਹਾ ਜਿਹਾ ਤੇਜ਼ ਵੀ ਵਿੱਚ ਦੀ ਵੀਡੀਓ ਕਰਨੀ ਪੈਂਦੀ ਹੈਗੀ। ਤੇ ਹੁਣ ਆਪਾਂ ਤੁਹਾਨੂੰ ਹੌਲੀ ਬਿਲਕੁਲ ਸਲੋ ਮੋਸ਼ਨ ਲਾ ਕੇ ਆਪਾਂ ਤੁਹਾਨੂੰ ਦਿਖਾਇਆ ਹੋਇਆ ਕਿ ਬਸ ਇਹ ਸਿੰਪਲ ਟਾਂਕਾ ਹੈਗਾ। ਇੱਕ ਪਾਸੇ ਜਦੋਂ ਆਪਾਂ ਸੈਂਟਰ ਦੇ ਵਿੱਚ ਸੂਈ ਕੱਢਣੀ ਹੈ, ਦੂਜੇ ਪਾਸੇ, ਫਿਰ ਦੂਜੇ ਪਾਸੇ, ਬਸ ਇਸ ਤਰ੍ਹਾਂ ਇਹਨੂੰ ਬਣਾਉਂਦੇ ਜਾਣਾ। ਜਮੀ ਸਿੰਪਲ ਜਿਹੀ ਤਰੀਕੇ ਨਾਲ ਜਿਹੜੀ ਇਹ ਪੱਤੀ ਬਣ ਜਾਂਦੀ ਹੈਗੀ। ਤੇ ਇਸ ਦਾ ਨਾਮ ਹੈਗਾ ਫਿਸ਼ਬੋਨ ਸਟਿਚ, ਤੇ ਆਪਾਂ ਇਹਨੂੰ ਮੱਛੀ ਟਾਂਕਾ ਵੀ ਕਹਿ ਦਿੰਦੇ ਹੁੰਦੇ ਹਾਂ, ਠੀਕ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਪੱਤੀ ਨੂੰ ਕੰਪਲੀਟ ਕਰ ਸਕਦੇ ਹੋ। ਦੇਖੋ, ਬਸ ਇਹਦਾ ਇਹ ਧਿਆਨ ਰੱਖਣਾ ਕਿ ਆਪਾਂ ਇਹ ਉੱਪਰੋਂ ਬਣਾਉਣੀ ਸ਼ੁਰੂ ਕਰਨੀ ਹੈ ਜੀ, ਸਿਰੇ ਵਾਲੀ ਉੱਪਰਲੀ ਕੁੰਜ ਤੋਂ। ਜਦੋਂ ਆਪਾਂ ਪੱਤੀ ਦੀ ਡਰਾਅ ਕੀਤਾ ਹੋਇਆ ਹੈਗਾ, ਉੱਪਰੋਂ ਇਹ ਪੱਤੀ ਸ਼ੁਰੂ ਹੋਊਗੀ। ਉਸ ਤੋਂ ਬਾਅਦ ਸੈਂਟਰ 'ਚ ਕੱਢ ਕੇ ਇੱਕ ਵਾਰ ਪੱਤੀ ਦੇ ਉੱਧਰਲੇ ਪਾਸੇ ਜਿੱਥੇ ਆਪਾਂ ਡਰਾਅ ਕੀਤਾ ਹੋਇਆ ਹੈਗਾ, ਤੇ ਇੱਕ ਪਾਸੇ ਉਰਲੇ ਪਾਸੇ ਕੱਢ ਕੇ ਉਸ ਤੋਂ ਬਾਅਦ ਵਿਚਾਲੇ ਕੱਢਦੇ ਜਾਵਾਂਗੇ ਇਹਨੂੰ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਪੱਤੀ ਨੂੰ ਕੰਪਲੀਟ ਕਰ ਸਕਦੇ ਹੋ। ਆਪਾਂ ਤੁਹਾਨੂੰ ਜਿੰਨੀਆਂ ਵੀ ਪੱਤੀਆਂ ਡਰਾਅ ਕੀਤੀਆਂ ਨੇ, ਸਾਰੀਆਂ ਤੁਹਾਨੂੰ ਅਲੱਗ-ਅਲੱਗ ਸਟਿਚ ਨਾਲ ਆਪਾਂ ਬਣਾਉਣੇ ਸਿਖਾਵਾਂਗੇ। ਦੇਖੋ, ਫਿਨਿਸ਼ਿੰਗ ਕਿੰਨੀ ਸੋਹਣੀ ਆਈ ਜੀ ਪੱਤੀ ਦੀ, ਸ਼ੇਪ ਵੀ ਬਹੁਤ ਸੋਹਣੀ ਬਣਦੀ ਹੈ ਤੇ ਬਿਲਕੁਲ ਸਿੰਪਲ ਵੀ ਹੈ ਤੇ ਸੋਹਣੀ ਵੀ ਲੱਗਦੀ ਹੈ। ਹੁਣ ਆਪਾਂ ਤੁਹਾਨੂੰ ਨੈਕਸਟ ਅਗਲਾ ਟਾਂਕਾ ਦੱਸਦੇ ਹਾਂ ਵੀ ਅਗਲਾ ਟਾਂਕਾ ਆਪਾਂ ਕਿਹੜੀ ਪੱਤੀ ਕਿਵੇਂ ਬਣਾਉਣਾ ਹੈਗਾ। ਇਹ ਵੀ ਆਪਾਂ ਲਓ ਜੀ, ਕਈ ਪੱਤੀਆਂ ਨੇ ਜਿਹੜੀਆਂ ਉੱਪਰ ਤੋਂ ਸ਼ੁਰੂ ਕਰਨੀਆਂ ਪੈਂਦੀਆਂ ਨੇ, ਕਈ ਪੱਤੀਆਂ ਨੀਚੇ ਤੋਂ ਸ਼ੁਰੂ ਕਰਦੇ ਆਪਾਂ, ਕਈ ਪੱਤੀਆਂ ਨੇ ਜਿਹੜੀਆਂ ਆਪਾਂ ਸੈਂਟਰ ਦੇ ਵਿੱਚੋਂ ਸ਼ੁਰੂ ਕਰਦੇ ਹਾਂ। ਹੁਣ ਇਹਨੂੰ ਸੈਂਟਰ ਦੇ ਵਿੱਚ ਆਪਾਂ ਧਾਗਾ ਕੱਢਾਂਗੇ, ਪਹਿਲਾਂ ਸੈਂਟਰ ਦੇ ਵਿੱਚੋਂ ਕੱਢ ਕੇ ਫਿਰ ਆਪਾਂ ਨੀਚੇ ਸੂਈ ਲੈ ਕੇ ਆਵਾਂਗੇ, ਨੀਚੇ ਸੂਈ ਤੋਂ ਬਾਅਦ ਆਪਾਂ ਉੱਪਰ ਲੈ ਕੇ ਜਾਵਾਂਗੇ। ਉੱਪਰੋਂ ਸੂਈ ਕੱਢਣ ਤੋਂ ਬਾਅਦ ਜਿਹੜਾ ਆਪਾਂ ਟਾਂਕਾ ਭਰਿਆ ਸੈਂਟਰ ਤੋਂ ਨੀਚੇ ਤੱਕ, ਉਹ ਧਾਗੇ ਦੇ ਵਿੱਚ ਆਪਾਂ ਕੱਢ ਕੱਢ ਕੇ ਨਾ ਉੱਪਰ ਤੋਂ ਪੱਤੀ ਬਣਾਉਂਦੇ ਲੈ ਕੇ ਆਵਾਂਗੇ। ਇੱਕ ਵਾਰ ਧਾਗਾ ਤੁਸੀਂ ਦੂਜੇ ਪਾਸੇ ਸੂਈ ਕੱਢਣੀ ਹੈ, ਉੱਪਰੋਂ ਜਿਹੜਾ ਕੱਢਣਾ ਉਹ ਦੂਜੇ ਪਾਸੇ ਕੱਢਣੀ ਹੈ। ਇਸ ਤਰ੍ਹਾਂ ਆਪਾਂ ਵਲ ਜਿਹਾ ਮਾਰਦੇ ਜਾਵਾਂਗੇ। ਇਹ ਜਿਹੜੀ ਪੱਤੀ ਦੀ ਸ਼ੇਪ ਹੈ ਵੀ ਬਹੁਤ ਹੀ ਸੋਹਣੀ ਬਣਦੀ ਹੈ, ਵੀ ਬਹੁਤ ਹੀ ਆਸਾਨ ਪੱਤੀ ਹੈਗੀ, ਕਿਉਂਕਿ ਇਹ ਪੱਤੀ ਜਿਹੜੀ ਇਸ ਤਰ੍ਹਾਂ ਬਣ ਜਾਂਦੀ ਹੈ ਵੀ ਜਿਵੇਂ ਆਪਾਂ ਕਿਸੇ ਹੋਰ ਥਰੈਡ ਨਾਲ ਭਰੀ ਹੋਈ ਹੈਗੀ ਨੀਚੋਂ, ਮਤਲਬ ਗੁੰਦਮੀ, ਜਿਵੇਂ ਆਪਾਂ ਫਲਾਰ ਨਹੀਂ ਬਣਾਉਂਦੇ, ਬੁਲੀਅਨ ਬੁੱਟੀ ਦਾ ਬਣਾਉਂਦੇ ਹੋ, ਦੇਖੋ ਥੋੜ੍ਹਾ ਜਿਹਾ ਉੱਚਾ ਜਿਹਾ ਬਣ ਜਾਂਦਾ ਹੈਗਾ। ਇਸ ਤਰ੍ਹਾਂ ਜਿਹੜੀ ਇਹ ਪੱਤੀ ਦੀ ਸ਼ੇਪ ਹੈ ਵੀ ਇਸ ਤਰ੍ਹਾਂ ਹੀ ਬਣ ਜਾਂਦੀ ਹੈਗੀ। ਹੁਣ ਤੁਸੀਂ ਇਸ ਤਰ੍ਹਾਂ ਵਲ ਮਾਰਦੇ ਜਾਵਾਂਗੇ ਬਸ ਆਪਾਂ, ਅਤੇ ਉੱਪਰੋਂ ਵੀ ਜਦੋਂ ਆਪਾਂ ਕੱਢਾਂਗੇ ਉਦੋਂ ਆਪਾਂ ਦੂਜੇ ਪਾਸੋਂ ਦੀ ਕੱਢਣਾ। ਇਹਦੇ ਵਿੱਚ ਜਿਹੜੇ ਵਿਚਾਲੇ ਹੈਗਾ ਉਦੋਂ ਵਲ ਵੱਜਦਾ ਜਾਊਗਾ, ਵਿਚਾਲੇ ਵਲ ਵੱਜ ਕੇ ਉਸ ਤੋਂ ਬਾਅਦ ਇਹ ਜਿਹੜੀ ਪੱਤੀ ਹੈਗੀ ਵਿਚਾਲੇ ਗੁੰਦਮੀ ਜਿਹੀ ਬਣ ਜਾਂਦੀ ਹੈ, ਇਸ ਤਰ੍ਹਾਂ ਹੀ ਹੋ ਜਾਂਦੀ ਹੈ, ਇਹ ਸੈੱਟ ਹੋ ਜਾਂਦੀ ਹੈ, ਬਹੁਤ ਸੋਹਣੀ ਲੱਗਦੀ ਹੈ।
ਜਿਵੇਂ ਆਪਾਂ ਰੋਜ਼ ਫਲਾਵਰ ਬਣਾਉਣੇ ਨਾ, ਉਹ ਥੋੜ੍ਹੇ ਜਿਹੇ ਗੁੰਦਮੇ ਜਿਹੇ ਮੋਟੇ ਜਿਹੇ ਬਣ ਜਾਂਦੇ ਨੇ, ਐਵੇਂ ਇਹਦੀ ਜਿਹੜੀ ਪੱਤੀ ਦੀ ਸ਼ੇਪ ਬਣਦੀ ਹੈ, ਉੱਚੀ ਜਿਹੀ ਗੁੰਦਮੀ ਜਿਹੀ ਪੱਤੀ ਜਿਹੜੀ ਇਹ ਬਣ ਜਾਂਦੀ ਹੈ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਅਗਲੀ ਪੱਤੀ ਸਿਖਾਵਾਂਗੇ ਬਣਾਉਣਾ। ਜਿਹੜੀ ਅਗਲੀ ਪੱਤੀ ਦਾ ਸਟਿਚ ਹੋਊਗਾ ਜੀ, ਉਹ ਕਹਿੰਦੇ ਨੇ ਫਲਾਈ ਟਾਂਕਾ। ਚਲੋ ਆਪਾਂ ਹੁਣ ਅਗਲੀ ਪੱਤੀ ਸ਼ੁਰੂ ਕਰਦੇ ਹਾਂ। ਇਸ ਪੱਤੀ ਨੂੰ ਫਲਾਈ ਟਾਂਕਾ ਕਹਿੰਦੇ ਨੇ। ਹੁਣ ਇਹਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਸ ਤਰ੍ਹਾਂ ਸ਼ੁਰੂ ਕਰਨਾ ਹੈਗਾ। ਪਹਿਲਾਂ ਆਪਾਂ ਉੱਪਰ ਸਿਰੇ ਕੁੰਜੇ ਤੋਂ ਸੂਈ ਕੱਢ ਕੇ ਉਸ ਤੋਂ ਬਾਅਦ ਸੈਂਟਰ ਦੇ ਵਿੱਚ ਥੋੜ੍ਹੀ ਜਿਹੀ ਸਪੇਸ ਦੇ ਕੇ ਸੂਈ ਕੱਢਾਂਗੇ। ਸੂਈ ਕੱਢਣ ਤੋਂ ਬਾਅਦ ਜੀ, ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਵਾਰ ਉੱਪਰੋਂ ਸੂਈ ਨੀਚੇ ਲਿਆਉਣੀ ਹੈ ਅਤੇ ਇੱਕ ਵਾਰ ਨੀਚੇ ਤੋਂ ਸੂਈ ਉੱਪਰ ਨੂੰ ਲੈ ਕੇ ਜਾਣੀ ਹੈ, ਅਤੇ ਇਸ ਨੂੰ ਆਪਾਂ ਕਹਿੰਦੇ ਹਾਂ ਫਲਾਈ ਟਾਂਕਾ। ਅਤੇ ਇਹ ਵੀ ਜਿਹੜੀ ਪੱਤੀ ਹੈ ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਆ। ਜਦੋਂ ਆਪਾਂ ਉੱਪਰੋਂ ਸੂਈ ਨੀਚੇ ਲਿਆਉਣੀ ਹੈ ਤਾਂ ਇਹਦੇ ਧਾਗਾ ਜਿਹੜਾ ਸੂਈ ਦੇ ਉੱਪਰ ਰੱਖਣਾ ਅਤੇ ਉਸ ਤੋਂ ਬਾਅਦ ਆਪਾਂ ਬਰੀਕ ਜਿਹਾ ਟਾਂਕਾ ਇੱਥੇ ਲਾ ਕੇ ਉੱਪਰ ਵੱਲ ਲੈ ਜਾਵਾਂਗੇ, ਉੱਪਰ ਸੂਈ ਦਾ ਮੂੰਹ ਕਰ ਲਾਂਗੇ ਅਤੇ ਇਸ ਤਰ੍ਹਾਂ ਆਪਾਂ ਇਹਨੂੰ ਬਸ ਪੱਤੀ ਨੂੰ ਬਣਾਉਂਦੇ ਜਾਵਾਂਗੇ। ਜਿਹੜੀ ਇਹ ਪੱਤੀ ਹੈ ਬਹੁਤ ਹੀ ਸੋਹਣੀ ਕੰਪਲੀਟ ਹੁੰਦੀ ਹੈ ਅਤੇ ਆਸਾਨ ਵੀ ਹੈ। ਪੱਤੀਆਂ ਨੇ ਜਿਹੜੀਆਂ ਸਾਰੀਆਂ ਆਸਾਨ ਨੇ, ਕੋਈ ਜ਼ਿਆਦਾ ਔਖੀਆਂ ਨਹੀਂ ਹੈਗੀਆਂ। ਅਤੇ ਅੱਜ ਆਪਾਂ ਤੁਹਾਨੂੰ ਪੱਤੀਆਂ ਅਤੇ ਟਾਹਣੀਆਂ ਦੀ ਵੀਡੀਓ ਬਣਾਵਾਂਗੇ, ਕਿਉਂਕਿ ਵੀਡੀਓ ਲੰਬੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਟਾਈਮ ਲੱਗਦਾ ਹੈ ਇਹਨਾਂ ਚੀਜ਼ਾਂ ਨੂੰ ਬਣਾਉਣ ਨੂੰ, ਤਾਂ ਕਰਕੇ ਵੀਡੀਓ ਜਿਹੜੀ ਆਪਣੀ ਬਾਹਲੀ ਵੱਡੀ ਹੋ ਜਾਂਦੀ ਹੈ। ਬਾਕੀ ਆਪਾਂ ਤੁਹਾਨੂੰ ਟਿਕਿਆਈ ਨਾਲ ਸਿਖਾਉਂਦੇ ਜਾਵਾਂਗੇ, ਨਾਲੇ ਆਪਾਂ ਤੁਹਾਨੂੰ ਪੱਤੀਆਂ ਬਣਾਉਂਦੇ ਜਾਵਾਂਗੇ, ਇੱਦਾਂ ਦੀ ਵੀ ਪੱਤੀਆਂ ਬਣ ਕੇ ਕੰਪਲੀਟ ਹੋ ਜਾਂਦੀਆਂ ਨੇ। ਅਤੇ ਆਪਾਂ ਚਲੋ ਵੀਡੀਓ ਥੋੜ੍ਹੀ ਜਿਹੀ ਵਿੱਚ ਆਪਾਂ ਨੂੰ ਤੇਜ਼ ਵੀ ਕਰਨੀ ਪੈਂਦੀ ਹੈਗੀ ਵੀ ਚਲੋ ਵੀਡੀਓ ਜਿਹੜੀ ਜਲਦੀ ਹੈ ਨਾ ਪੂਰੀ ਹੋ ਜਾਵੇ। ਬਾਕੀ ਫਿਰ ਹੁਣ ਆਪਾਂ ਤੁਹਾਨੂੰ ਅਗਲੀ ਪੱਤੀ ਸਿਖਾਉਂਦੇ ਹਾਂ ਕੁੰਡੀ ਤੋਪੇ ਨਾਲ। ਕੁੰਡੀ ਤੋਪੇ ਨਾਲ ਵੀ ਆਪਾਂ ਪੱਤੀ ਨੂੰ ਕੰਪਲੀਟ ਕਰ ਸਕਦੇ ਹਾਂ ਇਸ ਤਰ੍ਹਾਂ। ਬਸ ਇਹ 'ਤੇ ਚਾਰ ਪੰਜ ਕੁ ਕੁੰਡੀ ਤੋਪੇ ਜਿਹੜੇ ਬਣਾ ਦਿਓ। ਜਿਹੜਾ ਆਪਾਂ ਪਹਿਲਾ ਕੁੰਡੀ ਤੋਪਾ ਬਣਾਵਾਂਗੇ ਉਹ ਥੋੜ੍ਹਾ ਜਿਹਾ ਵੱਡਾ ਬਣਾਵਾਂਗੇ ਪੱਤੀ ਦੇ ਹਿਸਾਬ ਨਾਲ, ਜਿੱਦਾਂ ਪੱਤੀ ਦੀ ਸ਼ੇਪ ਹੁੰਦੀ ਆ। ਜਿਹੜਾ ਆਪਾਂ ਅਗਲਾ ਕੁੰਡੀ ਤੋਪਾ ਬਣਾਵਾਂਗੇ ਉਦੋਂ ਛੋਟਾ, ਜਿਹੜਾ ਉਦੋਂ ਅਗਲਾ ਬਣਾਵਾਂਗੇ ਉਦੋਂ ਛੋਟਾ, ਅਤੇ ਸੈਂਟਰ ਦੇ ਵਿੱਚ ਇੱਕ ਸਿੰਗਲ ਫਲਾਵਰ ਬਣ ਜੂਗਾ ਅਤੇ ਇੱਦਾਂ ਇਹਦੀ ਪੱਤੀ ਦੀ ਜਿਹੜੀ ਸ਼ੇਪ ਬਣ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਇੱਕ ਤੁਹਾਨੂੰ ਆਪਾਂ ਟਾਂਕਾ ਹੌਲੀ ਪਾ ਕੇ ਦੱਸਤਾ, ਫਿਰ ਆਪਾਂ ਨੂੰ ਵੀਡੀਓ ਥੋੜ੍ਹੀ ਜਿਹੀ ਤੇਜ਼ ਕਰਨੀ ਐ ਪੈਂਦੀ ਹੈ ਜੀ, ਵੀਡੀਓ ਲੰਬੀ ਨਹੀਂ ਇੰਨੀ ਜ਼ਿਆਦਾ ਹੋ ਜਾਂਦੀ ਹੈ। ਜਿਹੜਾ ਪੱਤੀਆਂ ਪੱਤੀਆਂ ਦਾ ਕੰਮ ਆ, ਦੇਖੋ ਆਪਾਂ 7-8 ਪੱਤੀਆਂ ਜਿਹੜੀਆਂ ਬਣਾਵਾਂਗੇ, ਤੁਹਾਨੂੰ ਸਿਖਾਵਾਂਗੇ, ਘੱਟੋ ਘੱਟ ਇਹ ਅੱਧੇ ਪੌਣੇ ਘੰਟੇ ਦੇ ਵਿੱਚ ਬਣਦੀਆਂ ਨੇ। ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵੀਡੀਓ ਵੀ ਕੁਛ ਕੁ ਸਕਿੱਪ ਵੀ ਕੀਤੀ ਹੈ ਅਤੇ ਕੁਛ ਤੇਜ਼ ਵੀ ਕੀਤੀ ਹੈਗੀ।
ਚਲੋ ਭੈਣੋ, ਪੂਰੀ ਜਾਣਕਾਰੀ ਲੈਣ ਲਈ ਵੀਡੀਓ ਨੂੰ ਵਿਦਆਊਟ ਸਕਿੱਪ ਦੇਖਿਓ, ਤਾਂ ਕਰਕੇ ਨਾਲੇ ਤੁਹਾਨੂੰ ਪਤਾ ਲੱਗਦਾ ਰਹੇ ਵੀ ਪੱਤੀ ਬਣਦੀ ਕਿਸ ਤਰ੍ਹਾਂ ਤੇ ਬਣੀ ਹੋਈ ਕਿਸ ਤਰ੍ਹਾਂ ਦੀ ਲੱਗਦੀ ਹੈ। ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਬਣਾਉਣੇ ਆ ਪੰਜਵੀਂ। ਚਾਰ ਤਰ੍ਹਾਂ ਦੀਆਂ ਪੱਤੀਆਂ ਤੁਹਾਨੂੰ ਆਪਾਂ ਦੱਸਤੀਆਂ, ਹੁਣ ਆਪਾਂ ਪੰਜਵੀਂ ਪੱਤੀ ਦਾ ਜਿਹੜਾ ਟਾਂਕਾ ਹੈਗਾ ਉਹ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਬਣਾਉਣਾ ਹੈਗਾ। ਸਾਰੇ ਟਾਂਕੇ ਤੁਹਾਨੂੰ ਆਪਾਂ ਅਲੱਗ-ਅਲੱਗ ਹੀ ਦੱਸਾਂਗੇ। ਆਪਾਂ ਇੰਨੀਆਂ ਪੱਤੀਆਂ ਤਾਂ ਹੀ ਬਣਾਈਆਂ ਨੇ, ਐਵੇਂ ਨਹੀਂ ਹੈਗਾ ਵੀ ਆਪਾਂ ਇੱਕੋ ਹੀ ਪੱਤੀ ਦੀਆਂ ਸਾਰੀਆਂ, ਇੱਕੋ ਹੀ ਟਾਂਕੇ ਦੀਆਂ ਸਾਰੀਆਂ ਪੱਤੀਆਂ ਬਣਾਵਾਂਗੇ। ਆਪਾਂ ਅਲੱਗ-ਅਲੱਗ ਟਾਂਕਿਆਂ ਦੇ ਵਿੱਚ ਸਾਰੀਆਂ ਪੱਤੀਆਂ ਨੂੰ ਸ਼ੇਪ ਦੇਵਾਂਗੇ। ਜਿਹੜਾ ਟਾਂਕਾ ਤੁਹਾਨੂੰ ਸਹੀ ਲੱਗਦਾ, ਤੁਹਾਨੂੰ ਸੌਖਾ ਲੱਗਦਾ, ਤੁਸੀਂ ਉਹ ਬਣਾ ਸਕਦੇ ਹੋ। ਬਾਕੀ ਹੁਣ ਜੇ ਆਪਣੇ ਸੂਟ ਤੁਸੀਂ ਬੁਟੀਕਾਂ ਵਾਲੀਆਂ ਭੈਣਾਂ ਨੇ ਜਾਂ ਕੋਈ ਕੰਮ ਵਾਲੀਆਂ ਭੈਣਾਂ ਨੇ ਵਰਕ ਕਰਨੇ ਵੀ ਕਿਸੇ ਹੋਰ ਦੇ ਸੂਟ ਵਰਕ ਕਰਨੇ ਨੇਗੇ, ਤਾਂ ਤੁਸੀਂ ਸਾਰੀਆਂ ਪੱਤੀਆਂ ਹੀ ਸਿੱਖਿਓ, ਕਿਉਂਕਿ ਹਰੇਕ ਟਾਂਕੇ ਦੀ ਲੋੜ ਪੈਂਦੀ ਹੈਗੀ ਪੱਤੀ ਦੇ ਵਿੱਚ। ਇਹ ਵਾਲਾ ਆਪਾਂ ਟਾਂਕਾ ਬਣਾਵਾਂਗੇ, ਇਹਦੀ ਟਾਂਕਾ ਲੰਬਾ ਖਿੱਚ ਕੇ ਉਸ ਤੋਂ ਬਾਅਦ ਸਾਈਡਾਂ 'ਤੇ ਬਸ ਗੱਠ ਬਣ ਜਾਂਦੀ ਹੈਗੀ। ਉੱਪਰ ਇਹਦੀ ਗੱਠ ਮਾਰ ਕੇ ਇਸ ਤਰ੍ਹਾਂ ਆਪਾਂ ਬਣਾ ਦਾਂਗੇ ਇਸ ਪੱਤੀ ਨੂੰ ਵੀ। ਹੁਣ ਤੁਸੀਂ ਦੇਖਦੇ ਜਾਓ ਚੰਗੀ ਤਰ੍ਹਾਂ। ਤੇ ਇੱਥੇ ਆਪਾਂ ਸੈਂਟਰ ਦੇ ਵਿੱਚ ਸੂਈ ਕੱਢ ਲਈ। ਕਈ ਪੱਤੀਆਂ ਨੇ ਜਿਹੜੀਆਂ ਉੱਪਰੋਂ ਸ਼ੁਰੂ ਹੁੰਦੀਆਂ ਨੇ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਕਈ ਪੱਤੀਆਂ ਸੈਂਟਰ ਦੇ ਵਿੱਚੋਂ ਸ਼ੁਰੂ ਹੁੰਦੀਆਂ ਨੇ ਤੇ ਕਈ ਨੀਚੋਂ ਸ਼ੁਰੂ ਹੁੰਦੀਆਂ ਨੇ। ਜਿਹੜੀ ਇਹ ਪੱਤੀ ਇਸ ਉੱਪਰੋਂ ਹੀ ਸ਼ੁਰੂ ਹੋਈ ਹੈਗੀ। ਇਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਸਪੇਸ ਨਾਲ ਜਿੱਥੇ ਆਪਾਂ ਗੱਠ ਦੇਵਾਂਗੇ, ਇੱਥਾਂ ਬਸ ਗੱਠ ਹੁੰਦੀ ਜਾਊਗੀ। ਤੁਸੀਂ ਦੇਖੀ ਚੰਗੀ ਤਰ੍ਹਾਂ ਧਿਆਨ ਨਾਲ। ਇਹ ਪੱਤੀ ਕੰਪਲੀਟ ਹੋ ਗਈ। ਹੁਣ ਆਪਾਂ ਤੁਹਾਨੂੰ ਨੈਕਸਟ ਅਗਲੀ ਪੱਤੀ ਦੱਸਦੇ ਹਾਂ। ਇਹ ਹੋ ਗਈ ਜੀ ਬੁਲੀਅਨ ਸਟਿਚ ਵਾਲੀ ਪੱਤੀ। ਜਿੱਦਾਂ ਕਿ ਆਪਾਂ ਫਲਾਵਰ ਵੀ ਬਣਾਉਂਦੇ ਹਾਂ ਬੁਲੀਅਨ ਸਟਿਚ ਦੇ, ਬੁਲੀਅਨ ਸਟਿਚ ਰਾਹੀਂ ਆਪਾਂ ਪੱਤੀ ਨੂੰ ਵੀ ਕੰਪਲੀਟ ਕਰ ਸਕਦੇ ਹਾਂ। ਬੁਲੀਅਨ ਸਟਿਚ ਨਾਲ ਵੀ ਜਿਹੜੀ ਪੱਤੀ ਹੈ ਬਹੁਤ ਸੋਹਣੀ ਲੱਗਦੀ ਹੈ। ਤੇ ਇਹ ਬਸ ਤਿੰਨ ਜਾਂ ਚਾਰ, ਦੋ ਜਾਂ ਤਿੰਨ ਪਾਉਣ ਦੀ ਲੋੜ ਪੈਂਦੀ ਹੈਗੀ, ਜ਼ਿਆਦਾ ਨਹੀਂ।
ਜੇ ਆਪਾਂ ਪੱਤੀ ਦੇ ਹਿਸਾਬ ਨਾਲ ਇਹਨੂੰ ਤਿੰਨ ਚਾਰ ਉੱਤੇ ਸੂਈ ਉੱਤੇ ਛੇ ਸੱਤ ਵਲ ਮਾਰ ਕੇ ਨਾ ਤਿੰਨ ਚਾਰ ਜਿਹੜੀ ਟਾਹਣੀਆਂ ਜਿਹੀਆਂ ਬਣਾ ਦਾਂਗੇ।
ਹੁਣ ਇਹਦੇ ਉੱਤੇ ਛੇ ਸੱਤ ਬਲੇਡੇ ਮਾਰ ਕੇ ਤਿੰਨ ਜਾਂ ਦੋ ਲਾਈਨਾਂ ਪਾ ਦਿਓ, ਬਹੁਤ ਨੇਗੀਆਂ।
ਇਹਦੇ ਨਾਲ ਜਿਹੜੀ ਪੱਤੀ ਹੈ ਕੰਪਲੀਟ ਹੋ ਜਾਂਦੀ ਹੁੰਦੀ ਹੈਗੀ।
ਇੰਨੇ ਕੁ 'ਚ ਪੱਤੀ ਇਹ ਕੰਪਲੀਟ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜਾ ਬੁਲੀਅਨ ਸਟਿਚ ਹੈ ਇਹ ਜ਼ਿਆਦਾ ਜਗ੍ਹਾ ਕਵਰ ਕਰ ਲੈਂਦਾ ਅਤੇ ਆਪਾਂ ਨੂੰ ਜ਼ਿਆਦਾ ਇੰਨਾ ਲੋੜ ਨਹੀਂ ਪਾਉਣ ਦੀ।
ਤੁਸੀਂ ਚਾਰ ਜਾਂ ਪੰਜ ਲਾ ਸਕਦੇ ਹੋ। ਅਸੀਂ ਜਿਵੇਂ ਆਪਾਂ ਕੁੰਡੀ ਤੋਪੇ ਵਾਲੀ ਪੱਤੀ ਬਣਾਈ ਸੀਗੀ ਕਿ ਜਿਹੜਾ ਪਹਿਲਾ ਸਟਿਚ ਆ ਥੋੜ੍ਹਾ ਜਿਹਾ ਵੱਡਾ ਰੱਖਣਾ, ਉਦੋਂ ਅਗਲਾ ਉਸ ਤੋਂ ਛੋਟਾ ਅਤੇ ਉਦੋਂ ਅਗਲਾ ਉਸ ਤੋਂ ਛੋਟਾ, ਅਤੇ ਇਹਦੇ ਨਾਲ ਪੱਤੀ ਦੀ ਸ਼ੇਪ ਹੈ ਜਿਹੜੀ ਘੱਟਦੀ ਘੱਟਦੀ ਜਾਊਗੀ, ਪੱਤੀ ਆਪਣੇ ਆਪ ਹੀ ਜਿਹੜੀ ਸਹੀ ਬਣਦੀ ਜਾਊਗੀ।
ਬਸ ਹੁਣ ਜਿੱਦਾਂ ਇਹ ਦੋ ਬਣ ਗਈਆਂ, ਇੱਕ ਜਾਂ ਦੋ ਹੋਰ ਬਣ ਜਾਣਗੀਆਂ ਇਹਦੇ ਵਿੱਚ, ਜ਼ਿਆਦਾ ਨਹੀਂ ਬਣਦੇ, ਤਿੰਨ ਜਾਂ ਦੋ ਬਸ, ਇੱਦਾਂ ਨਹੀਂ, ਬਾਹਲੀਆਂ ਨਹੀਂ ਬਣਦੀਆਂ ਹੈਗੀਆਂ ਇਹਦੇ ਵਿੱਚ।
ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੇਖੋ ਇਹ ਵਾਲੀ ਹੈਗੀ ਹੈ ਬੁਲੀਅਨ ਸਟਿਚ ਪੱਤੀ, ਤੇ ਇੱਕ ਆਪਾਂ ਤੁਹਾਨੂੰ ਦਿਖਾਇਆ ਸੀ ਫਲਾਈ ਟਾਂਕਾ ਸਟਿਚ ਤੇ ਇੱਕ ਕੁੰਡੀ ਤੋਪਾ ਸਟਿਚ ਤੇ ਇੱਕ ਮੱਛੀ ਟਾਂਕਾ ਸਟਿਚ।
ਅਤੇ ਉੱਪਰ ਇਹਦੀ ਬਸ ਸਿੰਗਲ ਬਣ ਜੂਗੀ। ਪੱਤੀਆਂ ਜਿਹੜੀਆਂ ਸਾਰੀਆਂ ਹੀ ਸੋਹਣੀਆਂ ਲੱਗਦੀਆਂ ਨੇ ਜੀ। ਹੁਣ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਪੱਤੀਆਂ ਤੋਂ ਬਾਅਦ ਜਿਹੜੇ ਆਪਾਂ ਫਲਾਵਰ ਬਣਾਵਾਂਗੇ, ਉਹ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ।
ਹੁਣ ਤੁਹਾਨੂੰ ਅਗਲੀ ਪੱਤੀ ਦਿਖਾਉਂਦੇ ਆਪਾਂ।
ਆਪਾਂ ਨਾਲ ਹੀ ਵੀਡੀਓ ਲੈ ਕੇ ਆਵਾਂਗੇ, ਇਸ ਤਰ੍ਹਾਂ ਨਹੀਂ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ ਵੀਡੀਓ ਨੂੰ, ਵੀ ਆਪਾਂ ਜਾਂ 2 ਜਾਂ 3 ਦਿਨ ਰੁਕ ਜਾਈਏ ਅਤੇ ਆਪਾਂ ਕੱਲ੍ਹ ਜਾਂ ਅਗਲੇ ਦਿਨ ਵੀਡੀਓ ਫਲਾਵਰ ਵਾਲੀ ਵੀ ਆਪਾਂ ਤੁਹਾਡੇ ਨਾਲ ਲੈ ਕੇ ਆਵਾਂਗੇ। ਫਲਾਵਰ ਵੀ ਤੁਹਾਨੂੰ ਆਪਾਂ ਜਿੱਦਾਂ ਪੱਤੀਆਂ ਆਪਾਂ ਤੁਹਾਨੂੰ ਚਾਰ ਪੰਜ ਤਰ੍ਹਾਂ, ਸੱਤ ਅੱਠ ਤਰ੍ਹਾਂ ਦੀਆਂ ਦੱਸੀਆਂ ਨੇ, ਫਲਾਵਰ ਵੀ ਆਪਾਂ ਜਿੰਨੇ ਰਾਊਂਡ ਦਿੱਤੇ ਹੋਏ ਨੇ ਨਾ, ਤੁਸੀਂ ਫੁੱਲ ਦੇ ਵਿੱਚ ਹੀ ਦੇਖ ਰਹੇ ਹੋ, ਇਸੇ ਫਲਾਵਰ ਦੇ ਵਿੱਚ ਨਾ ਆਪਾਂ ਇਸੇ ਰਾਊਂਡ ਦੇ ਵਿੱਚ ਆਪਾਂ ਸਾਰੇ ਫਲਾਵਰ ਨੇ ਜਿਹੜੇ ਅਲੱਗ-ਅਲੱਗ ਸਟਿਚ ਦੇ ਵਿੱਚ ਬਣਾਵਾਂਗੇ। ਇੱਕ ਸਟਿਚ ਦੇ ਵਿੱਚ ਅਸੀਂ ਕੋਈ ਫਲਾਵਰ ਨਹੀਂ ਬਣਾਉਂਦੇ, ਅਲੱਗ-ਅਲੱਗ ਸਟਿਚ ਦੱਸਾਂਗੇ। ਤੁਸੀਂ ਵੀ ਕਿਹੜੇ ਮਰਜ਼ੀ ਫਲਾਵਰ ਨਾਲ ਤੁਸੀਂ ਸੂਟ ਨੂੰ ਵਰਕ ਕਰ ਸਕਦੇ ਹੋ। ਫਲਾਵਰ ਜਿਹੜੇ ਤੁਹਾਨੂੰ ਬਣੇ ਹੋਏ ਵੀ ਦਿਖਾਵਾਂਗੇ ਵੀ ਫਲਾਵਰ ਇਸ ਤਰ੍ਹਾਂ ਦੇ ਸੋਹਣੇ ਲੱਗਦੇ ਨੇ। ਠੀਕ ਹੈ ਜੀ।
ਜ਼ਰੂਰ ਦੱਸਿਓ ਭੈਣੇ ਵੀ ਆਪਣੀ ਵੀਡੀਓ ਬਣਾਉਣ ਦਾ ਢੰਗ ਤੁਹਾਨੂੰ ਕਿੱਦਾਂ ਲੱਗਿਆ, ਸਿਖਾਉਣ ਦਾ ਢੰਗ ਕਿਸ ਤਰ੍ਹਾਂ ਲੱਗਿਆ। ਪਲੀਜ਼ ਜੇ ਨਹੀਂ ਸਮਝ ਆਉਂਦੀ, ਤੁਸੀਂ WhatsApp 'ਤੇ ਵੀ ਮੈਸੇਜ ਕਰਕੇ ਪੁੱਛ ਸਕਦੇ ਹੋ, ਜਿਹੜੇ ਟਾਂਕੇ ਦੀ ਤੁਹਾਨੂੰ ਨਹੀਂ ਜਾਣਕਾਰੀ ਆਈ। ਹੁਣ ਦੇਖੋ, ਤੁਸੀਂ ਇਹ ਵਾਲਾ ਟਾਂਕਾ ਦੇਖ ਰਹੇ ਹੋ ਜੀ, ਇਹ ਵਾਲਾ ਟਾਂਕਾ ਜਾਲੀ ਟਾਂਕਾ ਹੈਗਾ। ਇਹਨੂੰ ਵੀ ਤੁਸੀਂ ਕੰਪਲੀਟ ਕਰ ਸਕਦੇ ਹੋ, ਪੱਤੀ ਨੂੰ ਵੀ, ਫਲਾਵਰ ਵੀ ਇਹਦਾ ਬਣ ਜਾਂਦਾ ਹੈਗਾ। ਇਹ ਇਸ ਤਰ੍ਹਾਂ ਬਸ ਕੱਢਦੇ ਜਾਣਾ ਜੀ ਅੰਦਰ ਦੀ। ਹੁਣ ਤੁਸੀਂ ਦੇਖ ਹੀ ਰਹੇ ਹੋਗੇ, ਇਹ ਟਾਂਕੇ ਨੂੰ ਇਸ ਤਰ੍ਹਾਂ ਬਣਾਉਂਦੇ ਜਾਣਾ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ, ਜਿਹੜੀ ਪੱਤੀ ਕੰਪਲੀਟ ਹੋ ਜਾਂਦੀ ਹੈ। ਅਤੇ ਜਿਹੜਾ ਇੱਥੇ ਧਾਗਾ ਉਹ ਵੀ ਬਹੁਤ ਘੱਟ ਲੱਗਦਾ। ਇੱਥੇ ਧਾਗਾ ਬਿਲਕੁਲ ਨਹੀਂ ਲੱਗਦਾ, ਚਾਹੇ ਤੁਸੀਂ ਇਹਨੂੰ ਸੰਘਣਾ ਵੀ ਬਣਾ ਲਓ ਤਾਂ ਵੀ ਜਿਹੜਾ ਇੱਥੇ ਧਾਗਾ ਬਹੁਤ ਘੱਟ ਲੱਗਦਾ ਹੈਗਾ। ਇਸ ਤਰ੍ਹਾਂ ਵੀ ਆਪਾਂ ਆਪਣੀ ਪੱਤੀ ਨੂੰ ਬਣਾ ਸਕਦੇ ਹਾਂ, ਬਹੁਤ ਸੋਹਣੀ ਸ਼ੇਪ ਆਊਗੀ ਪੱਤੀ ਦੀ। ਅਤੇ ਬਾਕੀ ਚਲੋ ਜੀ, ਜਿਹੜਾ ਆਪਣਾ ਦੱਸਣ ਦਾ ਤਰੀਕਾ ਆਪਾਂ ਤੁਹਾਨੂੰ ਨੋਰਮਲ ਪੰਜਾਬੀ 'ਚ ਸਿੱਧਾ ਸਾਦਾ ਹੋ ਕੇ ਦੱਸਾਂਗੇ, ਹੈ ਨਾ, ਕਿਉਂਕਿ ਜਿਹੜੀਆਂ ਵਰਕ ਕਰਦੀਆਂ ਨੇ ਭੈਣਾਂ, ਜ਼ਿਆਦਾਤਰ ਸਿਆਣੀਆਂ ਭੈਣਾਂ ਵੀ ਵਰਕ ਕਰਦੀਆਂ ਨੇਗੀਆਂ, ਹੈ ਨਾ, ਤਾਂ ਕਰਕੇ ਉਹਨਾਂ ਨੂੰ ਆਪਣੀ ਵੀਡੀਓ ਨੂੰ ਦੇਖ ਕੇ ਨਾ ਪੱਤੀਆਂ ਸਿੱਖ ਸਕਦੀਆਂ ਨੇ ਵੀ ਕਿਵੇਂ। ਵੈਸੇ ਤਾਂ ਜੀ ਬੁੜੀਆਂ ਨੂੰ ਇਹ ਟਾਂਕੇ ਸਾਰੇ ਆਉਂਦੇ ਨੇਗੇ, ਕਿਉਂਕਿ ਪਹਿਲਾਂ ਬੁੜੀਆਂ ਨਾ ਚਾਦਰਾਂ, ਝੋਲੇ, ਸਿਰਹਾਣੇ ਜਿਹੜੇ ਕੱਢਦੀਆਂ ਹੁੰਦੀਆਂ ਸੀਗੀਆਂ, ਇਹਨਾਂ ਟਾਂਕਿਆਂ ਨਾਲ ਹੀ ਕੱਢਦੀਆਂ ਹੁੰਦੀਆਂ ਸੀ। ਹੁਣ ਤਾਂ ਦੇਖੋ ਕੋਈ ਚਾਦਰਾਂ, ਝੋਲੇ, ਸਿਰਹਾਣੇ ਕੱਢਦਾ ਨਹੀਂ ਹੈਗਾ। ਤਾਂ ਕਰਕੇ ਵੈਸੇ ਹੁਣ ਸਾਰਿਆਂ ਨੂੰ ਕਹਿੰਦੇ ਹੁੰਦੇ ਨੇ ਵੀ ਪਹਿਲਾਂ ਅਸੀਂ ਸੂਈ ਧਾਗੇ ਨਾਲ ਇਸ ਤਰ੍ਹਾਂ ਕਰਦੀਆਂ ਹੁੰਦੀਆਂ ਤੀਆਂ, ਐਂ ਕੱਢਦੀਆਂ ਹੁੰਦੀਆਂ ਤੀਆਂ, ਹੁਣ ਕੋਈ ਕਰਦਾ ਨਹੀਂ। ਹੁਣ ਉਹ ਕੰਮ ਜੀ ਮੂਹਰੇ ਆ ਗਿਆ। ਹੁਣ ਕੁੜੀਆਂ ਨੇ ਸਾਰੀਆਂ ਨੇ ਵਾਢਿਓਂ ਲਾ ਕੇ ਹਰ ਇੱਕ ਕੁੜੀ ਨੇ ਆਪਦਾ ਸੂਟ ਵਰਕ ਕਰ ਲਿਆ, ਕਿਸੇ ਨੇ ਕਰਵਾ ਲਿਆ। ਹਰ ਇੱਕ ਘਰ ਦੇ ਵਿੱਚ ਮਤਲਬ ਕਿ ਅਗਲਾ ਇਹ ਸੋਚਦਾ ਹੈਗਾ ਵੀ ਚਲੋ ਇਹ ਕੰਮ ਤਾਂ ਆਪਾਂ ਕਰ ਹੀ ਲਵਾਂਗੇ ਵਰਕ। ਹਰ ਇੱਕ ਭੈਣ ਨੇ ਆਪਣਾ ਆਪਣਾ ਸੂਟ ਕਰਕੇ ਪਾ ਲਿਆ। ਹੁਣ ਇਹ ਕੰਮ ਹੈ ਜਿਹੜਾ ਅੱਗੇ ਆ ਗਿਆ ਅਤੇ ਜਿਹੜਾ ਹੁਣ ਵੀ ਇਸ ਤਰ੍ਹਾਂ ਨਹੀਂ ਕੋਈ ਕਹਿ ਸਕਦੀ ਵੀ ਸਾਡੇ ਇਹ ਕੰਮ ਕਰੇ ਹੋਏ ਨੇ। ਹੁਣ ਬੁੜੀਆਂ ਕਹਿ ਦਿੰਦੀਆਂ ਅਸੀਂ ਕਰੇ ਹੋਏ ਨੇ ਇਹ ਕੰਮ, ਸਾਨੂੰ ਆਉਂਦੇ ਨੇਗੇ। ਹੁਣ ਦੀਆਂ ਕੁੜੀਆਂ ਨੇ ਵੀ ਇਹ ਕੰਮ ਕਰ ਲਿਆ, ਚਾਹੇ ਸੂਟਾਂ 'ਚ ਕਰ ਲਿਆ। ਪਹਿਲਾਂ ਚਲੋ ਚਾਦਰਾਂ ਚੁਦਰਾਂ ਕੱਢਦੇ ਹੁੰਦੇ ਸੀ, ਇਸ ਤਰ੍ਹਾਂ ਦੇ ਕੰਮ ਕਰਦੇ ਹੁੰਦੇ ਸੀ। ਅਸੀਂ ਵੀ ਕੱਢੀਆਂ ਨੇ, ਸਾਡੇ ਟਾਈਮ ਦੇ ਵਿੱਚ ਵੀ ਅਸੀਂ ਵੀ ਚਾਦਰਾਂ ਚੁਦਰਾਂ ਕੱਢੀਆਂ ਨੇਗੀਆਂ ਬਹੁਤ। ਅਤੇ ਬਾਕੀ ਚਲੋ ਹੁਣ ਟਰੈਂਡ ਨਹੀਂ ਸੀ ਇਹਨਾਂ ਚੀਜ਼ਾਂ ਦਾ, ਹੁਣ ਇਹ ਸੂਟਾਂ ਦੇ ਵਿੱਚ ਆ ਗਿਆ। ਚਲੋ ਜੀ, ਹੁਣ ਤੁਹਾਨੂੰ ਕਈ ਪ੍ਰਕਾਰ ਦੀਆਂ ਪੱਤੀਆਂ ਦੇ ਸਟਿਚ ਆਪਾਂ ਦੱਸੇ ਨੇਗੇ, ਜੋ ਆਪਾਂ ਵੀਡੀਓ ਦੇ ਵਿੱਚ ਦੱਸੇ ਸੀਗੇ, ਉਹ ਸਾਰਿਆਂ ਪੱਤੀਆਂ ਦੇ ਸਟਿਚ ਆਪਾਂ ਤੁਹਾਨੂੰ ਨਾਰਮਲ ਐਕਸਟਰਾ ਕੱਪੜਾ ਲੈ ਕੇ ਤੁਹਾਡੇ ਲਈ ਵੀਡੀਓ ਬਣਾਈ ਹੈਗੀ। ਆਪਾਂ ਥਰੈਡ ਆਪਾਂ ਐਂਕਰ ਦੀ ਲੈਤੇ ਨੇਗੇ, ਕਿਉਂਕਿ ਇਹਨਾਂ ਦੀ ਫਿਨਿਸ਼ਿੰਗ ਆਉਂਦੀ ਹੈਗੀ। ਬਾਕੀ ਜਿਹੜੇ ਪੱਛਮ ਵਗੈਰਾ ਧਾਗੇ ਨੇ, ਜੇ ਆਪਾਂ ਸਿੱਖਣ ਵਾਸਤੇ ਉਹ ਲੈਂਦੇ ਹੈਗੇ ਤਾਂ ਉਹ ਉਲਝੀ ਜਾਂਦੇ ਨੇਗੇ। ਅਤੇ ਚਲੋ ਆਪਾਂ ਥਰੈਡ ਇਹੀ ਲੈਤੇ ਨੇਗੇ ਜੋ ਆਪਾਂ ਸੂਟਾਂ ਦੇ ਉੱਤੇ ਯੂਜ ਕਰਦੇ ਹਾਂ। ਦੇਖੋ ਜੀ, ਹੁਣ ਤੁਸੀਂ ਆਪਾਂ ਟਾਹਣੀਆਂ ਨੂੰ ਇਸ ਤਰ੍ਹਾਂ ਕੰਪਲੀਟ ਕਰਦੇ ਹਾਂ ਬੈਕ ਸਟਿਚ ਨਾਲ ਇੱਕ। ਇਹ ਤਾਂ ਬਿਲਕੁਲ ਹੀ ਸੌਖਾ ਤਰੀਕਾ ਹੈਗਾ। ਇੱਕ ਇਹ ਬੈਕ ਸਟਿਚ ਨਾਲ ਹੋ ਜਾਂਦਾ, ਜਿਹੜਾ ਇਹ ਵਾਲਾ ਚੱਲ ਰਿਹਾ ਜੀ ਹੁਣ ਇਹ ਜੰਜੀਰ ਟਾਂਕਾ ਹੈਗਾ। ਇਹਨੂੰ ਆਪਾਂ ਜਿਹੜਾ ਟਾਂਕਾ ਭਰਦੇ ਉਹਦੇ ਵਿੱਚ ਦੀ ਉਹ ਕੱਢ ਕੇ ਸੂਈ ਅੱਗੇ ਟਾਂਕਾ, ਸੂਈ ਦੇ ਧਾਗਾ ਘੁਮਾ ਕੇ ਟਾਂਕਾ ਨਿਕਲਦਾ ਹੈਗਾ ਇਹ। ਅਤੇ ਟਾਹਣੀਆਂ ਦਾ ਇੱਕ ਬੈਕ ਸਟਿਚ ਹੁੰਦਾ ਜੀ, ਇੱਕ ਜੰਜੀਰ ਟਾਂਕਾ ਹੁੰਦਾ ਹੈਗਾ ਅਤੇ ਇੱਕ ਹੁੰਦਾ ਨੋਟਸ ਵਰਕ ਨਾਲ ਵੀ ਆਪਾਂ ਟਾਹਣੀ ਨੂੰ ਕੰਪਲੀਟ ਕਰ ਸਕਦੇ ਹਾਂ ਅਤੇ ਇੱਕ ਸ਼ੈਡੋ ਵਰਕ ਨਾਲ ਵੀ, ਸ਼ੈਡੋ ਆਲੇ ਦੁਆਲੇ ਵੀ ਇੱਕ ਦੱਬ ਚੱਕੀ ਹੁੰਦੀ ਹੈਗੀ ਬਸ ਉਹ ਵੀ ਇੱਕ ਆਪਾਂ ਵਿਚਾਲ ਦੀ ਉਹਦੇ ਅਲੱਗ ਦਾ ਧਾਗਾ ਪਾ ਕੇ ਟਾਂਕੇ ਨੂੰ ਉਹ ਵੀ ਕੰਪਲੀਟ ਕਰ ਸਕਦੇ ਹੈਗੇ ਇਸ ਤਰ੍ਹਾਂ। ਜਿਹੜੀਆਂ ਇਹ ਟਾਹਣੀਆਂ ਪੱਤੀਆਂ ਨੇਗੀਆਂ ਇੱਦਾਂ ਹੀ ਕੰਪਲੀਟ ਹੋ ਜਾਣਗੀਆਂ ਜੀ। ਜਿਹੜੇ ਹੁਣ ਆਪਾਂ ਰਾਊਂਡ ਬਣਾਏ ਹੋਏ ਨੇਗੇ, ਫਲਾਵਰ ਬਣਾਏ ਹੋਏ ਨੇਗੇ, ਉਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਦੱਸਿਓ ਜੀ ਤੁਹਾਨੂੰ ਆਪਣੇ ਇਹਨਾਂ ਦੇ ਵਿੱਚੋਂ ਕੁਛ ਸਮਝ ਆਇਆ, ਤੁਹਾਨੂੰ ਵਧੀਆ ਲੱਗਿਆ। ਅਤੇ ਬਾਕੀ ਜੇ ਤੁਹਾਨੂੰ ਵਧੀਆ ਲੱਗਿਆ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਹ ਦੇਖੋ, ਹੁਣ ਜਿਵੇਂ ਇਸ ਤਰ੍ਹਾਂ ਦਾ ਆਪਾਂ ਦੱਬ ਚੱਕ ਕਰਦੇ ਹਾਂ ਥੋੜ੍ਹਾ ਥੋੜ੍ਹਾ ਕੱਪੜਾ ਲੈ ਕੇ, ਇਸ ਤਰ੍ਹਾਂ ਵੀ ਆਪਾਂ ਟਾਹਣੀ ਨੂੰ ਕੰਪਲੀਟ ਕਰ ਸਕਦੇ ਹਾਂ। ਟਾਹਣੀਆਂ ਵੀ ਆਪਾਂ ਤੁਹਾਨੂੰ ਅਲੱਗ-ਅਲੱਗ ਤਰੀਕੇ ਨਾਲ ਦੱਸੀਆਂ ਨੇਗੀਆਂ। ਚਲੋ ਜੀ, ਆਪਾਂ ਕੋਸ਼ਿਸ਼ ਕੀਤੀ ਹੈਗੀ ਬਹੁਤ ਤਰ੍ਹਾਂ ਚੰਗੀ ਤਰ੍ਹਾਂ ਸਮਝਾਉਣ ਦੀ ਤੇ ਹੌਲੀ ਹੌਲੀ ਸਮਝਾਉਣ ਦੀ। ਬਾਕੀ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਦੱਸੋਗੇ ਤੇ ਆਪਣੀ ਨੈਕਸਟ ਵੀਡੀਓ ਦੀ ਵੇਟ ਕਰਿਓ। ਜਿਹੜੇ ਆਪਾਂ ਫਲਾਰ ਨੇਗੇ ਉੱਤੇ ਛੱਡੇ ਨੇਗੇ ਅੱਜ, ਉਹ ਆਪਾਂ ਤੁਹਾਨੂੰ ਸਵੇਰੇ ਦੱਸਾਂਗੇ। ਸ਼ਾਮ ਨੂੰ ਆਪਾਂ ਵੀਡੀਓ ਬਣਾਉਣੇ ਆ ਇਸ ਚੀਜ਼ ਦੀ, ਕਿਉਂਕਿ ਦਿਨੇ ਦੇਖੋ ਸ਼ਾਪ ਦੇ ਉੱਤੇ ਰਸ਼ ਹੁੰਦਾ ਜੀ, ਹੁਣ ਟਾਈਮ ਨਹੀਂ ਲੱਗਦਾ ਹੈਗਾ ਦਿਨ 'ਚ ਵੀਡੀਓ ਬਣਾਉਣ ਦਾ। ਤੇ ਕੁਛ ਕਿਉਂਕਿ ਇੱਕ ਜਣੇ ਨੇ ਵਰਕ ਕਰਨਾ ਹੁੰਦਾ, ਇੱਕ ਨੇ ਫਿਰ ਫੋਨ ਦੇ ਵੀ ਹਿਸਾਬ ਨਾਲ ਦੇਖ ਕੇ ਰੱਖਣਾ ਹੁੰਦਾ ਹੈਗਾ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤੁਹਾਨੂੰ ਸੋਹਣੇ ਸੋਹਣੇ ਦਿਖਾਉਂਦੇ ਹਾਂ ਵਰਕ। ਅੱਗੇ ਆਪਾਂ ਡਿਜ਼ਾਇਨਿੰਗ ਵੀ ਦੱਸਾਂਗੇ ਤੁਹਾਨੂੰ। ਡਿਜ਼ਾਇਨਿੰਗ ਵੀ ਆਪਾਂ ਨੀਡਲ ਥਰੈਡ ਵਰਕ ਦੀ ਕਾਫੀ ਸਾਰੇ ਹੈਗੇ ਨੇ ਆਪਣੇ ਕੋਲੇ, ਆਪਣੀਆਂ ਕਾਫੀ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ। ਪਲੀਜ਼ ਇੱਕ ਆਰ ਕੇ ਨੰਬਰਦਾਰ ਬੁਟੀਕ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਜਿਨ੍ਹਾਂ ਨੇ ਨਹੀਂ ਕੀਤਾ। ਇਸ ਚੈਨਲ ਤੇ ਵੀ ਜੇ ਭੈਣ ਕੋਈ ਨਵੀਂ ਆਈ ਹੈ ਤਾਂ ਜ਼ਰੂਰ ਆਪਾਂ ਨੂੰ ਕਮੈਂਟ ਕਰਕੇ ਦੱਸੇ ਕਿ ਅਸੀਂ ਨਿਊ ਆ, ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ ਜੀ। ਜੇ ਤੁਸੀਂ ਆਪਣੇ ਕੋਲ ਵਰਕ ਕਰਾਉਣਾ ਚਾਹੁੰਦੇ ਹੋ, ਆਪਾਂ ਨੂੰ WhatsApp ਤੇ DM ਕਰ ਸਕਦੇ ਹੋ। ਚਲੋ, ਸਤਿ ਸ੍ਰੀ ਅਕਾਲ।